ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਗੁਰੂ ਜੀ ਨੇ ਢਕੋਲੀ ਖੂਹ ਲਗਵਾਉਣਾ। ਰਾਏਪੁਰ ਦੀ ਰਾਣੀ ਨੂੰ ਤਾਰ ਕੇ ਸਤਿਗੁਰੂ ਜੀ ਅਗਲੇ ਨਗਰਾਂ ਨੂੰ ਆ ਗਏ। ਟੋਂਡੇ ਤੇ ਟੋਂਡੇ ਤੋਂ ਢਕੋਲੀ ਪੁੱਜੇ। ਢਕੋਲੀ ਦੇ ਲੋਕਾਂ ਨੇ ਸਤਿਗੁਰੂ ਜੀ ਦੀ ਬਹੁਤ ਸੇਵਾ ਕੀਤੀ। ਉਸ ਪਿੰਡ ਵਾਲਿਆਂ ਨੂੰ ਪੀਣ ਵਾਲੇ ਜਲ ਦੀ ਬਹੁਤ ਤੰਗੀ ਸੀ। ਜਿੱਥੋਂ ਵੀ ਖੂਹ ਪੁੱਟਦੇ ਸਨ, ਉੱਥੋਂ ਹੀ ਪਾਣੀ ਨਹੀਂ ਸੀ ਨਿਕਲਦਾ। ਜੇ ਨਿਕਲਦਾ ਸੀ ਤਾਂ ਉਹ ਪਾਣੀ ਪੀਣ ਵਾਲਾ ਨਹੀਂ ਸੀ ਹੁੰਦਾ। ਸਤਿਗੁਰੂ ਜੀ ਦੇ ਅੱਗੇ ਉਹਨਾਂ ਨੇ ਬੇਨਤੀ ਕੀਤੀ, ਹੇ ਦਾਤਾ, ਦਾਤਾ ਦਇਆ ਕਰੋ, ਸਾਨੂੰ ਜਲ ਬਖਸ਼ੋ। ਕੀ ਮਾਮਲਾ ਹੈ, ਇੱਥੇ ਜਲ ਨਹੀਂ? ਸਤਿਗੁਰੂ ਜੀ ਨੇ ਪੁੱਛਿਆ। ਨਹੀਂ ਮਹਾਰਾਜ, ਅਸੀਂ ਖੂਹ ਪੁੱਟਦੇ ਪੁੱਟਦੇ ਥੱਕ ਜਾਂਦੇ ਹਾਂ, ਪਰ ਜਲ ਨਹੀਂ ਨਿਕਲਦਾ। ਸੰਗਤ ਨੇ ਬੇਨਤੀ ਕੀਤੀ। ਮਹਾਰਾਜ ਜੀ ਪੁੱਛਦੇ ਆ ਵੀ ਕੀ ਪ੍ਰੋਬਲਮ ਆ ਤੁਹਾਨੂੰ? ਸੰਗਤ ਕਹਿੰਦੀ, ਮਹਾਰਾਜ ਜੀ, ਅਸੀਂ ਇੱਥੋਂ ਖੂਹ ਪੁੱਟਦੇ ਪੁੱਟਦੇ ਥੱਕ ਜਾਂਦੇ ਹਾਂ, ਪਾਣੀ ਨਹੀਂ ਨਿਕਲਦਾ, ਸਾਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ। ਇਹ ਸੁਣ ਕੇ ਗੁਰੂ ਜੀ ਮੁਸਕਰਾ ਪਏ। ਸਾਹਿਬਾਂ ਨੇ ਕਿਹਾ, ਤੁਸਾਂ ਦੇ ਬਜ਼ੁਰਗਾਂ ਦੀ ਮਨੁੱਖਤਾ ਅਤੇ ਲਾਪਰਵਾਹੀ ਦੇ ਕਾਰਨ ਇਹ ਤੰਗੀ ਤੁਸਾਂ ਨੂੰ ਹੋਈ। ਉਹ ਕਿਵੇਂ ਮਹਾਰਾਜ ਜੀ? ਮੁਖੀਏ ਨੇ ਪੁੱਛਿਆ। ਇਹ ਕਥਾ ਇਸ ਤਰ੍ਹਾਂ ਹੈ, ਤੁਸਾਂ ਦੇ ਨਗਰ ਸਾਧੂ ਆਏ ਸਨ। ਉਹ ਸਾਧੂ ਕਰਤਾਰ ਦੇ ਭਗਤ ਸਨ। ਤੁਸਾਂ ਦੇ ਬਜ਼ੁਰਗਾਂ ਨੇ ਉਹਨਾਂ ਨੂੰ ਹਾਸੀ ਕੀਤੀ। ਉਹਨਾਂ ਸਾਧੂਆਂ ਵਿੱਚੋਂ ਇੱਕ ਸਾਧੂ ਜਲ ਲੈਣ ਵਾਸਤੇ ਗਿਆ ਤਾਂ ਮੁਖੀਏ ਨੇ ਜਲ ਨਾ ਲੈਣ ਦਿੱਤਾ। ਸਾਧੂ ਤ੍ਰਿਹਾਏ ਹੀ ਰਹੇ। ਕਰਤਾਰ ਦਾ ਐਸਾ ਭਾਣਾ ਹੋਇਆ ਕਿ ਸਾਧੂਆਂ ਦੇ ਤੁਰ ਜਾਣ ਪਿੱਛੋਂ ਖੂਹਾਂ ਵਿੱਚੋਂ ਪਾਣੀ ਹੇਠਾਂ ਉਤਰ ਗਿਆ। ਐਸਾ ਉਤਰਿਆ ਕਿ ਮੁੜ ਉੱਪਰ ਨਾ ਆਇਆ। ਕਰਤਾਰ ਨੇ ਇਸ ਧਰਤੀ ਦੇ ਟੁਕੜੇ ਹੇਠੋਂ ਪਾਣੀ ਕਿਤੇ ਦੂਰ ਖਿੱਚ ਲਿਆ ਹੈ। ਧਰਤੀ ਹੇਠੋਂ ਪਾਣੀ ਸੁੱਕ ਗਿਆ। ਬਾਹਰੋਂ ਲਿਆ ਕੇ ਪਾਣੀ ਪੀਂਦੇ ਰਹੇ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਇਹ ਕੋਈ ਧਰਮ ਦਾ ਕੰਮ ਕਰੀਏ, ਜੱਗ ਕਰਕੇ ਵਾਹਿਗੁਰੂ ਪਾਸੋਂ ਆਪਣੇ ਕੁਕਰਮ ਦੀ ਭੁੱਲ ਬਖਸ਼ਾਈਏ। ਉਹ ਦੂਰੋਂ ਪਾਣੀ ਲਿਆ ਕੇ ਪੀਣ ਲੱਗ ਗਏ। ਜਿਹੜੇ ਉਹਨੇ ਸਾਧੂਆਂ ਨੂੰ ਪਾਣੀ ਨਹੀਂ ਸੀ ਦਿੱਤਾ ਨਾ, ਸਾਧੂ ਤ੍ਰਿਹਾਏ ਰਹੇ, ਸਾਧੂਆਂ ਨੂੰ ਮਖੌਲ ਕਰਦੇ ਸੀ। ਉਹਨਾਂ ਦੇ ਤੁਰ ਜਾਣ ਪਿੱਛੋਂ ਸਾਰੇ ਖੂਹਾਂ ਦਾ ਪਾਣੀ ਪਰਮਾਤਮਾ ਨੇ ਦੂਰ ਖਿੱਚ ਲਿਆ। ਉਹਨਾਂ ਨੇ ਆਪਦੀ ਗਲਤੀ ਨਹੀਂ ਮੰਨੀ, ਦੂਰੋਂ ਪਾਣੀ ਲਿਆ ਕੇ ਪੀਂਦੇ ਰਹੇ ਆ। ਮਹਾਰਾਜ ਤੋਂ ਭੁੱਲ ਨਹੀਂ ਬਖਸ਼ਾਈ ਹੈਗੀ ਅਰਦਾਸ ਕਰਕੇ।
ਸਤਿਗੁਰੂ ਜੀ ਦੀ ਜ਼ਬਾਨੋਂ ਇਹ ਹਾਲ ਸੁਣ ਕੇ ਪਿੰਡ ਦੇ ਮੁਖੀਏ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਹ ਸਾਧੂ ਜੀ ਦੇ ਚਰਨਾਂ ਉੱਪਰ ਡਿੱਗ ਪਏ। ਉਹ ਸਤਿਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਏ। ਉਹਨਾਂ ਨੇ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਆਖਿਆ, ਆਪ ਸਰਬ ਕਲਾ ਸਮਰੱਥ ਹੋ, ਦਇਆ ਕਰੋ। ਦੇਖੋ, ਨਿਰਦੋਸ਼ ਜੀਵ, ਪਸ਼ੂ ਪੰਛੀ ਅਤੇ ਕੀੜੇ ਮਕੌੜੇ ਤ੍ਰਿਹਾਏ ਰਹਿੰਦੇ ਹਨ। ਇੰਦਰ ਦੇਵਤੇ ਵੱਲ ਦੇਖਦੇ ਰਹਿੰਦੇ ਹਨ, ਕਦੋਂ ਇੰਦਰ ਦੇਵਤਾ ਮਿਹਰ ਕਰੇ ਤੇ ਕਦੋਂ ਵਰਖਾ ਹੋਵੇ। ਜੱਗ ਕਰੋ, ਹੋਮ ਕਰੋ ਜਾਂ ਅਰਦਾਸ ਕਰੋ, ਬਸ ਜਿਵੇਂ ਹੋਵੇ ਸਾਨੂੰ ਪਾਣੀ ਬਖਸ਼ੋ। ਅਸੀਂ ਤਾਂ ਆਪ ਹਰ ਤਰ੍ਹਾਂ ਹੁਕਮ ਮੰਨਣ ਨੂੰ ਤਿਆਰ ਹਾਂ। ਉੱਥੋਂ ਦੀ ਸੰਗਤ ਗੁਰੂ ਜੀ ਦੀਆਂ ਮਿੰਨਤਾਂ ਕਰਨ ਲੱਗ ਗਈ, ਗਲ 'ਚ ਪੱਲਾ ਪਾ ਕੇ, ਸਾਡੇ ਪਸ਼ੂ ਪੰਛੀ, ਅਸੀਂ ਤ੍ਰਿਹਾਏ ਮਰਦੇ ਹਾਂ। ਚਾਹੇ ਪੁੰਨ ਦਾਨ ਕਰੋ, ਜੱਗ ਕਰੋ, ਇੰਦਰ ਦੇਵਤੇ ਦੀ ਪੂਜਾ ਕਰੋ, ਕੁਛ ਕਰੋ, ਸਾਨੂੰ ਪਾਣੀ ਜ਼ਰੂਰ ਬਖਸ਼ੋ। ਗੁਰੂ ਜੀ ਉਹਨਾਂ ਦਾ ਹੁਕਮ ਮੰਨਣ ਨੂੰ ਤਿਆਰ ਹੋ ਗਏ। ਇੱਕ ਭੰਡਾਰਾ ਕਰੋ। ਉਸ ਗੁਰੂ ਜੀ ਨੇ ਕਿਹਾ ਨਾ, ਇੱਕ ਭੰਡਾਰਾ ਕਰੋ। ਉਸ ਭੰਡਾਰੇ ਵਿੱਚ ਸਾਧੂਆਂ ਤੇ ਪਿੰਡ ਦੇ ਮਾਸੂਮ ਬੱਚੇ, ਲੋੜਵੰਦ ਗਰੀਬਾਂ ਨੂੰ ਪ੍ਰਸ਼ਾਦਾ ਛਕਾਓ। ਵਾਹਿਗੁਰੂ ਅੱਗੇ ਸ਼ੁੱਧ ਹਿਰਦੇ ਨਾਲ ਅਰਦਾਸ ਕਰੋ। ਅੱਗੇ ਨੂੰ ਬਚਨ ਦੇਵੋ ਕਿ ਤੁਸੀਂ ਜ਼ਰੂਰ ਵਾਹਿਗੁਰੂ ਨੂੰ ਚੇਤੇ ਕਰੋਗੇ ਤੇ ਧਰਮਸ਼ਾਲਾ ਬਣਵਾਵੋਗੇ। ਅਸੀਂ ਭੰਡਾਰਾ ਕਰਦੇ ਹਾਂ, ਅੰਨ, ਘਿਓ, ਮਿੱਠਾ ਤੇ ਦੁੱਧ ਲਿਆ ਕੇ ਭੇਟਾ ਕਰਦੇ ਹਾਂ। ਤੁਸੀਂ ਆਪ ਸਭ ਕੁਝ ਕਰਵਾਵੋ। ਅਸੀਂ ਵਾਹਿਗੁਰੂ ਦਾ ਸਿਮਰਨ ਕਰਾਂਗੇ ਤੇ ਧਰਮਸ਼ਾਲਾ ਵੀ ਬਣਵਾਵਾਂਗੇ। ਆਪ ਸਾਰੀ ਮਰਯਾਦਾ ਪੂਰੀ ਕਰਕੇ ਖੂਹੀ ਪਟਵਾਵੋ। ਆਪਣੇ ਚਰਨ ਕਮਲਾਂ ਨਾਲ ਪਹਿਲਾ ਟੱਪ ਲਾਵੋ। ਦਇਆ ਕਰੋ, ਸਾਨੂੰ ਗਰੀਬਾਂ ਨੂੰ ਤਾਰੋ। ਉਹ ਪਿੰਡ ਦੇ ਲੋਕ ਕਹਿਣ ਲੱਗ ਗਏ ਨਾ ਵੀ ਅਸੀਂ ਜੱਗ ਵੀ ਕਰਾਂਗੇ, ਜੋ ਜਿਵੇਂ ਕਹੋਗੇ, ਵਾਹਿਗੁਰੂ ਦਾ ਸਿਮਰਨ ਵੀ ਕਰਾਂਗੇ, ਧਰਮਸ਼ਾਲਾ ਵੀ ਬਣਵਾਵਾਂਗੇ। ਖੂਹੀ ਦਾ ਪਹਿਲਾ ਟੱਕ ਤੁਸੀਂ ਆਪਦੇ ਹੱਥਾਂ ਨਾਲ ਲਾਓ। ਸਤਿਗੁਰੂ ਜੀ ਦੇ ਮਨ ਮਿਹਰ ਆਈ। ਕੁਝ ਦਿਨ ਵਾਸਤੇ ਉਸ ਨਗਰ ਅਟਕ ਗਏ। ਅਕਾਲ ਪੁਰਖ ਤੇ ਸਤਿਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕੀਤੀ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾ ਕੇ ਵੰਡੀ ਤੇ ਇੱਕ ਸੁੰਦਰ ਅਸਥਾਨ ਤੇ ਖੂਹੀ ਦਾ ਟੱਕ ਲਾਇਆ। ਪੰਜ ਟੱਪ ਲਾ ਕੇ ਸਾਹਿਬ ਤਾਂ ਪਿੱਛੇ ਹਟ ਗਏ ਤੇ ਨਗਰ ਵਾਸੀ ਖੂਹ ਨੂੰ ਪੁੱਟਣ ਲੱਗ ਪਏ। ਸਾਰਾ ਦਿਨ ਤੇ ਸਾਰੀ ਰਾਤ ਪੁੱਟਦੇ ਰਹੇ। ਜਲ ਪ੍ਰਾਪਤੀ ਦੀ ਖੁਸ਼ੀ ਵਿੱਚ ਉਹਨਾਂ ਨੂੰ ਨਾ ਥਕੇਵਾਂ ਹੋਇਆ, ਨਾ ਅਕੇਵਾਂ। ਉਹ ਰੇਤ ਦੀ ਸਤ੍ਹਾ ਤੱਕ ਪਹੁੰਚ ਗਏ। ਪਹਿਲਾਂ ਸੁੱਕੀ ਰੇਤ ਆਈ ਤੇ ਪਿੱਛੋਂ ਗਿੱਲੀ ਰੇਤ।
ਗਿੱਲੀ ਰੇਤ ਆਉਣ 'ਤੇ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ। ਜਲ ਆਉਣ ਦੀ ਆਸ ਹੋ ਗਈ। 4 ਕੁ ਫੁੱਟ ਹੋਰ ਡੂੰਘੇ ਗਏ ਤਾਂ ਜਲ ਆ ਗਿਆ। ਬਹੁਤ ਸੁੰਦਰ ਤੇ ਨਿਰਮਲ ਜਲ, ਜਿਸ ਨੂੰ ਦੇਖ ਕੇ, ਪੀ ਕੇ ਨਗਰ ਵਾਸੀਆਂ ਨੇ ਪੁੱਠੀਆਂ ਛਾਲਾਂ ਮਾਰੀਆਂ। ਸਤਿਗੁਰੂ ਜੀ ਨੂੰ ਮਹਾਂ ਕਰਾਮਾਤੀ ਅਤੇ ਪਰਮਾਤਮਾ ਦਾ ਰੂਪ ਜਾਣਿਆ। ਬਾਲ, ਜਵਾਨ ਤੇ ਬੁੱਢੇ ਸਭ ਦਰਸ਼ਨਾਂ ਨੂੰ ਆਏ, ਨਜ਼ਰਾਨੇ ਚੜ੍ਹਾਏ ਤੇ ਸਾਰੇ ਸਤਿਗੁਰੂ ਜੀ ਦੇ ਸਿੱਖ ਬਣੇ। ਪਾਣੀ ਨਿਕਲ ਆਇਆ ਤਾਂ ਸਤਿਗੁਰੂ ਜੀ ਨੇ ਹੁਕਮ ਕੀਤਾ, ਹੁਣ ਇਸ ਖੂਹ ਨੂੰ ਬਾਵਲੀ ਰੂਪ ਬਣਾਓ, ਇਹਨੂੰ ਬਾਉਲੀ ਬਣਾਓ। ਇਸ ਦੇ ਨਾਲ ਧਰਮਸ਼ਾਲਾ ਤਿਆਰ ਕਰਨਾ। ਇਸ ਦਾ ਨਾਮ ਨਿਰਮਲ ਜਲ ਜੋ ਪੀਵੇਗਾ, ਜੋ ਜਨਮ ਮਰਨ ਤੋਂ ਛੁਟਕਾਰਾ ਪਾਵੇਗਾ। ਜਿਹੜਾ ਇਸ ਇਸ਼ਨਾਨ ਕਰੇਗਾ, ਇਸ ਦੀ ਦੇਹ ਦੇ ਸਾਰੇ ਰੋਗ ਕੱਟੇ ਜਾਣਗੇ। ਇਸ ਨੂੰ ਤਿਆਰ ਕਰਕੇ ਪਾਣੀ ਵਾਸਤੇ ਜਿੱਥੇ ਵੀ ਖੂਹ ਪੁੱਟੋਗੇ, ਉੱਥੋਂ ਹੀ ਜਲ ਨਿਰਮਲ ਆਵੇਗਾ। ਇਸ ਤਰ੍ਹਾਂ ਢਕੋਲੀ ਦੇ ਲੋਕਾਂ ਨੂੰ ਜਲ ਤੇ ਨਵਾਂ ਜੀਵਨ ਬਖਸ਼ ਕੇ ਸਤਿਗੁਰੂ ਜੀ ਅੱਗੇ ਤੁਰ ਪਏ, ਕਿਉਂਕਿ ਛੇਤੀ ਤੋਂ ਛੇਤੀ ਅਨੰਦਪੁਰ ਪਹੁੰਚਣਾ ਸੀ। ਢਕੋਲੀ ਦੇ ਵਾਸੀ ਸਤਿਗੁਰੂ ਜੀ ਨੂੰ ਵਿਦਾ ਕਰਨ ਵਾਸਤੇ ਤਕਰੀਬਨ 3 ਮੀਲ ਦੂਰ ਤੱਕ ਨੰਗੇ ਪੈਰੀਂ ਨਾਲ ਆਏ। ਗੁਰੂ ਜੀ ਨੇ ਸਭ ਨੂੰ ਨਿਹਾਲ ਕੀਤਾ। ਪਠਾਣਾਂ ਨੂੰ ਨਿਹਾਲ ਕਰਨਾ। ਕਿਉ ਭਈਓ ਮੁੰਡਿਆ ਸੰਨਿਆਸੀ ਕੋ ਜੋਗੀ ਭਇਓ, ਕੋ ਬ੍ਰਹਮਚਾਰੀ ਕੋ ਜਤੀ ਅਨੁਮਾਨਵੋ। ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੇ ਏਕ ਪਹਿਚਾਨਵੋ। ਕਰਤਾ ਕਰੀਮ ਸੋਈ ਰਾਜ਼ਕ ਰਹੀਮ ਓਈ, ਦੂਸਰਾ ਨ ਭੇਦ ਕੋਈ ਭੂਲ ਭਰਮ ਮਾਨਵੋ। ਏਕ ਹੀ ਕੀ ਸੇਵਾ ਸਭ ਹੀ ਕੋ ਗੁਰਦੇਵ ਏਕ, ਏਕ ਹੀ ਸਰੂਪ ਸਭੇ ਏਕੇ ਅਜੋਤ ਜਾਨਬੋ। ਇਹ ਬਚਨ ਸਤਿਗੁਰੂ ਜੀ ਦੇ ਆਪਣੇ ਹਨ, ਜਿਸ ਦਾ ਪਰਮਾਤਮਾ ਹੈ। ਕੋਈ ਤਾਂ ਸੋਢ ਰੋਡ ਸੰਨਿਆਸੀ ਬਣ ਗਿਆ ਹੈ, ਕੋਈ ਜੋਗੀਆਂ ਦਾ ਧਰਮ ਕਰ ਬੈਠਾ ਹੈ ਤੇ ਕੋਈ ਬ੍ਰਹਮਚਾਰੀ ਹੈ ਤੇ ਕੋਈ ਜਤੀ ਸਦਾਉਂਦੇ ਹਨ। ਇਹ ਸਾਰੇ ਧਰਮ ਦੇ ਫਿਰਦੇ ਹਨ, ਇਹ ਧਰਮ ਦੇ ਫਿਰਕੇ ਹਨ।
ਕੋਈ ਹਿੰਦੂ ਹੈ, ਜਿਹੜਾ ਹਿੰਦੁਸਤਾਨ ਦਾ ਵਸਨੀਕ ਜਾਂ ਵੇਦਾਂ ਤੇ ਦੇਵੀ ਦੇਵਤਿਆਂ ਨੂੰ ਮੰਨਦਾ ਹੈ। ਕੋਈ ਤੁਰਕ, ਮੁਸਲਮਾਨ, ਰਫੀਜੀ ਤੇ ਇਮਾਮ ਆਦਿਕ ਹੈ। ਪਰ ਧਿਆਨ ਨਾਲ ਸੋਚੋ, ਇਹ ਸਾਰੇ ਮਨੁੱਖ ਹਨ। ਇੱਕੋ ਹੀ ਸਮਝੋ। ਧਰਮ ਕਰਮ ਨਾਲ ਮਨੁੱਖ ਦੂਸਰਾ ਨਹੀਂ ਹੋ ਜਾਂਦਾ। ਖ਼ੁਦਾ ਜਾਂ ਭਗਵਾਨ ਇੱਕ ਹੈ, ਉਸ ਨੂੰ ਕਰਤਾ ਕਿਹਾ ਜਾਂਦਾ ਹੈ ਤੇ ਉਸੇ ਨੂੰ ਕਰੀਮ, ਉਹ ਰੋਜ਼ੀ ਦੇਣ ਵਾਲਾ, ਰਹੀਮ ਹੈ, ਹੋਰ ਦੂਸਰਾ ਕੋਈ ਨਹੀਂ। ਬਾਕੀ ਐਵੇਂ ਭਰਮ ਹੈ ਜੋ ਸੰਸਾਰੀ ਜੀਵਾਂ ਨੂੰ ਪਏ ਹਨ ਤੇ ਉਹ ਸਾਰੇ ਮਨੁੱਖਾਂ ਨੂੰ ਮਨੁੱਖ ਨਹੀਂ ਸਮਝਦੇ। ਬਸ ਇਹ 16 ਆਨੇ ਸੱਚ ਗੱਲ ਸਮਝੋ ਕਿ ਇਹ ਵਾਹਿਗੁਰੂ ਹੈ, ਉਸ ਦੀ ਸੇਵਾ ਪੂਜਾ ਕਰਦੇ ਹਨ। ਇੱਕੋ ਸੁਰਤ ਤੇ ਇੱਕੋ ਜੋਤ ਹੀ ਸਮਝਣੀ ਚਾਹੀਦੀ ਹੈ। ਸਭ ਨਾਲ ਪਿਆਰ ਰੱਖਣਾ ਚਾਹੀਦਾ ਹੈ। ਇਹ ਸ੍ਰੀ ਸਤਿਗੁਰੂ ਜੀ ਦਾ ਉੱਚਾ ਨਿਸ਼ਾਨਾ ਸੀ। ਇਸੇ ਕਰਕੇ ਮੁਸਲਮਾਨ ਤੇ ਹਿੰਦੂ ਦੋਵੇਂ ਹੀ ਉਹਨਾਂ ਦੀ ਪੂਜਾ ਕਰਦੇ ਸਨ। ਗੁਰੂ ਜੀ ਸਾਰੇ ਧਰਮਾਂ ਨੂੰ ਇੱਕ ਸਮਾਨ ਸਮਝਦੇ ਸੀ, ਸਾਰੇ ਧਰਮ ਉਹਨਾਂ ਦਾ ਸਤਿਕਾਰ ਕਰਦੇ ਸੀ। ਬੁੱਧੂ ਸ਼ਾਹ ਨੇ ਆਪਣੇ ਬੇਟੇ ਕੁਰਬਾਨ ਕਰਕੇ ਪਿਆਰ ਦਾ ਸਬੂਤ ਦਿੱਤਾ। ਸਤਿਗੁਰੂ ਜੀ ਮੁਸਲਮਾਨ ਜਾਤ ਦੇ ਵਿਰੁੱਧ ਨਹੀਂ ਸਨ, ਉਹ ਤਾਂ ਸਾਰੀ ਮਨੁੱਖਤਾ ਦੇ ਰਾਖੇ ਸਨ। ਉਹ ਜ਼ੁਲਮ, ਪਾਪ, ਹਨੇਰ ਤੇ ਹੰਕਾਰੀ ਦੇ ਵੈਰੀ ਸਨ। ਉਹ ਹਕੂਮਤ ਤੋਂ ਬਾਗੀ ਸਨ, ਜਿਹੜੀ ਹਕੂਮਤ ਲੋਕਾਂ ਨੂੰ ਸ਼ਾਂਤੀ, ਖੁਸ਼ਹਾਲੀ ਤੇ ਪਿਆਰ ਨਾਲ ਜਿਉਣ ਨਹੀਂ ਸੀ ਦਿੰਦੀ, ਜਿਹੜੀ ਇਨਸਾਨ ਨੂੰ ਇਨਸਾਨ ਨਾਲ ਲੜਾ ਰਹੀ ਸੀ। ਇਹ ਆਖ ਕੇ ਤੇਰਾ ਖ਼ੁਦਾ ਚੰਗਾ ਹੈ, ਉਹਦਾ ਭਗਵਾਨ ਮਾੜਾ ਹੈ, ਮਾਰ ਸੁੱਟ ਉਹਦੇ ਭਗਵਾਨ ਨੂੰ ਤੇ ਕਹੋ ਉਹ ਤੇਰਾ ਖ਼ੁਦਾ ਦੀ ਪੂਜਾ ਕਰੇ। ਇਸੇ ਵਿਚਾਰ ਦੇ ਬਲ ਨਾਲ ਉਹ ਰਾਜ ਕਰੀ ਜਾਂਦੇ ਹਨ ਤੇ ਭੇਡਾਂ ਬੱਕਰੀਆਂ ਦੀ ਤਰ੍ਹਾਂ ਇਨਸਾਨ ਨੂੰ ਮਾਰਨ ਤੇ ਵੇਚਣ ਵਿੱਚ ਝਿਜਕਦੇ ਨਹੀਂ ਸਨ। ਉਹਨਾਂ ਪਾਪੀਆਂ ਦਾ ਪਾਪ ਕਰਦਿਆਂ ਹੋਇਆਂ ਹਿਰਦਾ ਨਹੀਂ ਸੀ ਕੰਬਦਾ। ਨਿਰਦੋਸ਼ਣਾਂ ਮਾਸੂਮ ਲੜਕੀਆਂ ਨੂੰ ਹਿੰਦ ਵਿੱਚੋਂ ਪਰਦੇਸ ਲਿਜਾ ਕੇ ਵੇਚਿਆ ਤੇ ਨਿਰਾਦਰ ਕੀਤਾ ਜਾਂਦਾ ਸੀ, ਸਿਰਫ਼ ਇਹ ਆਖ ਕੇ ਕਿ ਇਹ ਕਾਫ਼ਰਾਂ ਦੀਆਂ ਲੜਕੀਆਂ ਹਨ।
ਇਹ ਭਗਵਾਨ ਤੇ ਦੇਵਤਿਆਂ ਨੂੰ ਮੰਨਣ ਵਾਲਿਆਂ ਦੀਆਂ ਧੀਆਂ ਹਨ। ਕੋਈ ਕਸਾਈ ਇਹ ਨਾ ਸਮਝਦਾ ਕਿ ਇਹਨਾਂ ਨੂੰ ਜਨਮ ਦੇਣ ਵਾਲਾ ਵੀ ਖੁਦਾ ਹੀ ਹੈ। ਖੁਦਾ ਤੇ ਭਗਵਾਨ ਵਿੱਚ ਕੋਈ ਫਰਕ ਨਹੀਂ। ਆਪਣੀਆਂ ਤੇ ਬੇਗਾਨੀਆਂ ਧੀਆਂ ਵਿੱਚ ਕੋਈ ਫਰਕ ਨਹੀਂ ਹੁੰਦਾ। ਉਹ ਮਾਸੂਮ ਧੀਆਂ ਹੀ ਹੁੰਦੀਆਂ ਹਨ। ਤੂੰ ਕਾਫਰ ਹੈਂ, ਜਾਂ ਮੁਸਲਮਾਨ ਬਣ ਜਾਂ ਤੈਨੂੰ ਕਤਲ ਕੀਤਾ ਜਾਵੇਗਾ। ਇਹ ਵਾਕ ਉਹਨਾਂ ਮਾਸੂਮ ਬੱਚੀਆਂ ਨੂੰ ਆਖੇ ਜਾਂਦੇ ਰਹੇ, ਜਿਨ੍ਹਾਂ ਨੂੰ ਇਹ ਗਿਆਨ ਨਹੀਂ ਸੀ ਕਿ ਮੁਸਲਮਾਨ ਕੌਣ ਹੁੰਦਾ ਹੈ ਤੇ ਕਾਫਰ ਕੌਣ। ਉਹਨਾਂ ਨੂੰ ਵੀ ਕਤਲ ਕੀਤਾ ਗਿਆ। ਸਤਿਗੁਰੂ ਜੀ ਵਹੀਰ ਸਮੇਤ ਚੱਲਦੇ ਚੱਲਦੇ ਕੋਟਲੇ ਰੋਪੜ ਦੇ ਨੇੜੇ ਪੁੱਜੇ। ਕੋਟਲੇ ਦੇ ਸਰਦਾਰ ਪਠਾਣ ਸਨ। ਪਠਾਣ ਵੀ ਬੜੇ ਖੁਦਾ ਦੇ ਭੈ ਵਾਲੇ ਨੇਕ ਸਨ। ਉਹਨਾਂ ਨੇ ਗੁਰੂ ਘਰ ਦੀ ਸੋਭਾ ਬਹੁਤ ਸੁਣੀ ਹੋਈ ਸੀ। ਜਦੋਂ ਕੋਟਲੇ ਦੇ ਲਾਗਿਓਂ ਦੀ ਲੰਘਣ ਲੱਗੇ ਤਾਂ ਪਠਾਣਾਂ ਦੇ ਮੁਖੀਏ ਨੇ ਅੱਗੋਂ ਹੋ ਕੇ ਗਲ ਵਿੱਚ ਪੱਲੂ ਪਾ ਕੇ ਹੱਥ ਜੋੜ ਕੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ। ਦਾਤਾ, ਅਸੀਂ ਗਰੀਬਾਂ ਦੀ ਇੱਛਾ ਹੈ, ਇੱਕ ਦਿਨ ਇੱਥੇ ਅਟਕੋ, ਅਸੀਂ ਸੇਵਾ ਕਰ ਲਈਏ। ਚਿੱਤ ਕਰਦਾ ਹੈ, ਦਰਬਾਰ ਲਾਓ ਤੇ ਬਚਨ ਸੁਣਾਵੋ। ਗੁਰੂ ਕਾ ਲੰਗਰ ਵਾਸਤੇ ਲੰਗਰ ਦਾ ਸੀਸ ਪ੍ਰਸਾਦ ਅਸੀਂ ਛਕਾਂਗੇ। ਖੁਦਾ ਦੀਆਂ ਬਹੁਤ ਮਿਹਰਾਂ ਹਨ ਜੋ ਅਸਾਂ ਨੂੰ ਦਰਸ਼ਨ ਹੋ ਗਏ ਹਨ। ਪੂਰਬਲੇ ਜਨਮਾਂ ਦਾ ਬੀਜਿਆ ਅਸਾਂ ਅੱਗੇ ਆਇਆ ਹੈ। ਸਤਿਗੁਰੂ ਜੀ ਨੇ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ। ਪਿੰਡ ਦੇ ਬਾਹਰ ਡੇਰਾ ਲਾ ਦਿੱਤੇ, ਤੰਬੂ ਗੱਡੇ ਗਏ। ਸਤਿਗੁਰੂ ਜੀ ਦੇ ਆਪਣੇ ਆਸਣ ਵਾਸਤੇ ਸ਼ਾਨਦਾਰ ਸਾਇਬਾਨ ਲਾਇਆ ਗਿਆ। ਉਸ ਦੇ ਹੇਠਾਂ ਸਤਿਗੁਰੂ ਜੀ ਆਸਣ ਲਗਾਇਆ ਗਿਆ। ਦਰੀਆਂ ਵਿਛਾ ਕੇ ਦੀਵਾਨ ਲਾਉਣ ਦਾ ਪ੍ਰਬੰਧ ਕੀਤਾ ਗਿਆ। ਪਠਾਣ ਪਰਿਵਾਰ ਸਮੇਤ ਗੁਰੂ ਜੀ ਦੇ ਉਪਦੇਸ਼ ਸੁਣਨ ਵਾਸਤੇ ਆਏ। ਉਪਦੇਸ਼ ਸੁਣ ਕੇ ਨਿਹਾਲ ਹੋਏ। ਸਤਿਗੁਰੂ ਜੀ ਨੇ ਪਰਮਾਤਮਾ ਨੂੰ ਯਾਦ ਕਰਨ ਦਾ ਤੇ ਮਨੁੱਖ ਨਾਲ ਮਨੁੱਖ ਨੂੰ ਕਿਵੇਂ ਪਿਆਰ, ਹਮਦਰਦੀ ਤੇ ਮੇਲ ਮਿਲਾਪ ਕਰਨਾ ਚਾਹੀਦਾ ਹੈ ਤੇ ਸੇਵਾ ਕਰਨ ਦੇ ਕੀ ਲਾਭ ਹਨ, ਆਦਿਕ ਵਿਚਾਰਾਂ ਸੁਣਾਏ। ਗੁਰੂ ਘਰ ਦੀ ਵਿਸ਼ੇਸ਼ਤਾ ਦੱਸੀ। ਅਸੀਂ ਅਕਾਲ ਪੁਰਖ ਦੇ ਉਪਾਸਕ ਹਾਂ, ਕਿਉਂਕਿ ਉਹ ਨਾ ਮਰਦਾ ਹੈ, ਨਾ ਬੁੱਢਾ ਹੁੰਦਾ ਹੈ। ਉਸ 'ਤੇ ਦੇਸ਼ ਕਾਲ ਦਾ ਕੋਈ ਅਸਰ ਨਹੀਂ ਹੁੰਦਾ। ਉਹ ਸਾਰੇ ਜੀਵਾਂ ਦਾ ਕਰਤਾ ਤੇ ਰਖਵਾਲਾ ਹੈ। ਸਾਰੇ ਜੀਵ 18 ਭਾਰ ਬਨਸਪਤੀ ਅਤੇ ਪਸ਼ੂ ਪੰਛੀ ਉਸ ਦੀ ਕਿਰਤ ਹਨ। ਇਸ ਧਰਤੀ 'ਤੇ ਮਨੁੱਖ ਜਨਮ ਦਾ ਪਸਾਰਾ ਉਸ ਦੀ ਮਨ ਮੌਜ ਖੇਡ ਹੈ। ਉਹ ਇਸ ਖੇਡ ਨੂੰ ਰਚ ਕੇ ਵੇਖ ਕੇ ਆਪ ਹੀ ਪ੍ਰਸੰਨ ਹੁੰਦਾ ਹੈ। ਹੰਕਾਰ, ਮੋਹ ਤੇ ਲਾਲਚ ਦਾ ਤਿਆਗ ਕਰਨਾ ਚਾਹੀਦਾ ਹੈ। ਅਕਾਲ ਪੁਰਖ ਦੀ ਯਾਦ ਹਿਰਦੇ ਵਿੱਚ ਸਦਾ ਰਹਿਣੀ ਚਾਹੀਦੀ ਹੈ। ਐਸਾ ਉਪਦੇਸ਼ ਸੁਣ ਕੇ ਪ੍ਰਸੰਨਤਾ ਨਾਲ ਪਠਾਣਾਂ ਦੇ ਨੈਣ ਭਰ ਆਏ। ਉਹਨਾਂ ਬੇਨਤੀ ਕੀਤੀ, ਆਪ ਜੀ ਕੋਈ ਨਿਸ਼ਾਨੀ ਬਖਸ਼ੋ। ਸਤਿਗੁਰੂ ਜੀ ਨੇ ਆਪਣੀ ਇੱਕ ਗਟਰ ਬਖਸ਼ ਦਿੱਤੀ। ਉਹ ਗਟਰ ਅਜੇ ਤੱਕ ਪਠਾਣ ਘਰਾਣੇ ਵਿੱਚ ਸਤਿਕਾਰੀ ਜਾਂਦੀ ਹੈ। ਵਾਹਿਗੁਰੂ ਦੀਆਂ ਬਰਕਤਾਂ ਦਾ ਮੀਂਹ ਵਰ੍ਹਦਾ ਰਿਹਾ ਹੈ। ਪਠਾਣ ਬੜੇ ਖੁਸ਼ਹਾਲ ਰਹੇ ਹਨ। ਗੁਰੂ ਜੀ ਨੇ ਅਨੰਦਪੁਰ ਪਹੁੰਚਣਾ। ਪਾਉਂਟੇ ਤੋਂ ਕੀਰਤਪੁਰ ਤੱਕ ਸਾਰੇ ਰਾਹ ਵਿੱਚ ਸਿੱਖ ਸੰਗਤਾਂ ਨੇ ਸਤਿਗੁਰੂ ਜੀ ਦੀ ਬਹੁਤ ਸੇਵਾ ਕੀਤੀ। ਘਿਓ, ਕੱਪੜੇ, ਅੰਨ, ਨਗਦੀ ਅਤੇ ਹੋਰ ਕੀਮਤੀ ਵਸਤੂਆਂ ਭੇਟਾ ਕੀਤੀਆਂ। ਐਸਾ ਜਸ ਰਾਹ ਵਿੱਚ ਹੋਇਆ ਕਿ ਦੇਖਣ ਵਾਲੇ ਦੰਗ ਰਹਿ ਗਏ। ਹੌਲੀ-ਹੌਲੀ ਸਤਿਗੁਰੂ ਜੀ ਕੀਰਤਪੁਰ ਪੁੱਜ ਗਏ। ਕੀਰਤਪੁਰ ਕੜਾਹ ਪ੍ਰਸ਼ਾਦ ਕਰਵਾਇਆ, ਦੀਵਾਨ ਲਾਇਆ ਤੇ ਗਰੀਬਾਂ ਵਾਸਤੇ ਲੰਗਰ ਕੀਤਾ। ਇੱਥੇ ਪੁੱਜਣ 'ਤੇ ਅਨੰਦਪੁਰ ਖ਼ਬਰਾਂ ਪਹੁੰਚੀਆਂ। ਖ਼ਬਰਾਂ ਪੁੱਜਣ 'ਤੇ ਸਾਰੇ ਅਨੰਦਪੁਰ ਵਾਸੀ ਘਰ ਦੇ ਧੰਦਿਆਂ ਨੂੰ ਛੱਡ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਤੋਂ ਤਿਆਰ ਹੋ ਪਏ। ਕਿਸੇ ਨੇ ਸਾਥ ਨੂੰ ਉਡੀਕਿਆ ਤੇ ਕਿਸੇ ਇਕੱਲੇ ਨੇ ਹੀ ਕਰਤਾਰਪੁਰ ਵੱਲ ਧਾਈ ਕਰ ਲਈ। ਕਿਸੇ ਨੇ ਇਕੱਲੇ ਨੇ ਕੀਰਤਪੁਰ ਵੱਲ ਧਾਈ ਕਰ ਲਈ। ਬੜਾ ਉਤਸ਼ਾਹ ਹੋਇਆ। ਸ਼ਾਮ ਤੱਕ ਸਾਰੇ ਪੱਗ ਬੰਨ੍ਹਦੇ ਬੰਦੇ ਤੇ ਮੁਟਿਆਰਾਂ ਇਸਤਰੀਆਂ ਕੀਰਤਪੁਰ ਪਹੁੰਚ ਗਈਆਂ। ਰੌਣਕਾਂ ਹੋ ਗਈਆਂ। ਦਰਸ਼ਨ ਕਰਕੇ ਨਿਹਾਲ ਹੋ ਗਏ। ਅਗਲੇ ਦਿਨ ਕੀਰਤਪੁਰ ਤੋਂ ਅਨੰਦਪੁਰ ਵੱਲ ਤਿਆਰ ਹੋਏ। ਇੱਕ ਸ਼ਾਨਦਾਰ ਜਲੂਸ ਤਿਆਰ ਹੋ ਗਿਆ। ਸਤਿਗੁਰੂ ਜੀ ਪ੍ਰਸਾਦੀ ਹਾਥੀ ਉੱਤੇ ਸਵਾਰ ਹੋਏ। ਵਾਜੇ, ਢੋਲ ਤੇ ਰਣਜੀਤ ਨਗਾਰੇ ਦੀ ਗੂੰਜ ਪਰਬਤਾਂ ਨੂੰ ਕੰਬਾਉਣ ਲੱਗੀ। ਪਰਬਤ ਕੰਬਣ ਲੱਗ ਪਏ। ਸਾਰੀ ਧਰਤੀ ਤੇ ਧਰਤੀ ਵਾਸੀ ਭਾਗ ਭਰੇ ਹੋ ਗਏ। ਸਾਰੀ ਧਰਤੀ ਹਰਿਆਵਲੀ ਹੋ ਗਈ। ਸਾਰੇ ਉਤਸ਼ਾਹ ਨਾਲ ਸਤਿਗੁਰੂ ਜੀ ਦਾ ਸਵਾਗਤ ਕਰਨ ਵਾਸਤੇ ਸੜਕ ਦੇ ਕਿਨਾਰਿਆਂ ਉੱਤੇ ਆ ਖਲੋਤੇ। ਦਰਸ਼ਨ ਕੀਤੇ ਤੇ ਨਿਹਾਲ ਹੋਏ। ਬੜੀਆਂ ਖੁਸ਼ੀਆਂ ਤੇ ਹੜ੍ਹ ਵਿੱਚ ਸਤਿਗੁਰੂ ਜੀ ਅਨੰਦਪੁਰ ਪੁੱਜੇ। ਅਨੰਦਪੁਰ ਦੀ ਧਰਤੀ ਨੇ ਆਪਣੇ ਚੰਗੇ ਮਾਲਕ ਨੂੰ ਜੀ ਆਇਆਂ ਆਖਿਆ। 2 ਦਿਨ ਵਧਾਈਆਂ ਦਾ ਦਰਬਾਰ ਲੱਗਦਾ ਰਿਹਾ। ਅਨੰਦਪੁਰ ਤੇ ਚੌਗਿਰਦੇ ਦੇ ਵਾਸੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਮਾਤਾ ਨਾਨਕੀ ਜੀ ਦਾ ਚਲਾਣਾ। ਮਾਤਾ ਨਾਨਕੀ ਜੀ ਬਹੁਤ ਬਿਰਧ ਹੋ ਚੁੱਕੇ ਸਨ। ਉਹਨਾਂ ਦੇ ਪੜਪੋਤੇ ਬਾਬਾ ਅਜੀਤ ਸਿੰਘ ਨੂੰ ਵੀ ਖਿਡਾ ਲਿਆ। ਸਮੇਂ ਦੇ ਰੰਗ ਵੀ ਬਹੁਤ ਦੇਖ ਲਏ ਸਨ। ਸੰਮਤ 1745 ਬਿਕਰਮੀ ਨੂੰ ਆਪ ਨੂੰ ਦਰਗਾਹੋਂ ਸੱਦਾ ਆ ਗਿਆ। ਇਸ ਸੱਦੇ ਦੇ ਆਉਣ 'ਤੇ ਕੋਈ ਤੁਰਨ ਤੋਂ ਰੋਕ ਨਹੀਂ ਸਕਦਾ। ਮਾਤਾ ਜੀ ਦੀ ਇੱਛਾ ਅਨੁਸਾਰ ਸਤਿਗੁਰੂ ਜੀ ਨੇ ਪੁੰਨਦਾਨ ਕੀਤੇ, ਬਾਣੀ ਦੇ ਪਾਠ ਕਰਾਏ। ਜਿਹੜਾ ਚੱਲਣ ਦਾ ਸਮਾਂ ਲਿਖਿਆ ਸੀ, ਉਸ ਸਮੇਂ 'ਤੇ ਮਾਤਾ ਜੀ ਪਰਲੋਕ ਗਮਨ ਕਰ ਗਏ।
ਪੰਜਾਬ ਦੇ ਰਿਵਾਜ ਅਨੁਸਾਰ ਮਾਤਾ ਜੀ ਨੂੰ ਵੱਡਿਆਂ ਕੀਤਾ ਗਿਆ। ਵਿਮਾਨ ਦੇ ਨਾਲ ਹਜ਼ਾਰਾਂ ਨਰ ਨਾਰੀ ਗਏ ਤੇ ਭਾਰੀ ਜੱਗ ਕੀਤਾ ਗਿਆ। ਉਸ ਜੱਗ 'ਤੇ ਦੂਰ ਦੂਰ ਦੀਆਂ ਸਿੱਖ ਸੰਗਤਾਂ ਪੁੱਜੀਆਂ। ਚੰਗੀ ਸੱਸ ਜੀ ਦੇ ਵਿਛੜ ਜਾਣ 'ਤੇ ਮਾਤਾ ਗੁਜਰੀ ਜੀ ਨੇ ਬਹੁਤ ਵੈਰਾਗ ਕੀਤਾ, ਕਿਉਂਕਿ ਮਾਤਾ ਜੀ ਦੇ ਸਾਥ ਉਹਨਾਂ ਮਾਤਾ ਗੁਜਰੀ ਜੀ ਨੇ ਬਚਪਨ ਤੇ ਜਵਾਨੀ ਕੱਟੀ ਸੀ। ਇੱਕ ਚੰਗੀ ਸੱਸ ਨੂੰਹ ਨੂੰ ਲਾਡਾਂ ਪਿਆਰਾਂ ਨਾਲ ਪਾਲਦੀ ਰਹੀ ਸੀ। ਮਾਤਾ ਗੁਜਰੀ ਜੀ ਨੇ ਵੀ ਮਾਤਾ ਨਾਨਕੀ ਜੀ ਦੀ ਵੀ ਬਹੁਤ ਸੇਵਾ ਕੀਤੀ ਸੀ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨੀ, ਅੱਗੇ ਤੋਂ ਸ਼ੁੱਧ ਸੇਵਾ ਕਰਨੀ ਤੇ ਆਪਦੀ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਆਪਦੀ ਅੱਗੇ ਤੋਂ ਸ਼ੁੱਧ ਸੇਵਾ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।